ਲਓ ਜੀ ਦੋਸਤੋ, ਅੱਜ ਦੀ ਇਹ ਵੀਡੀਓ ਉਹ ਭਰਾਵਾਂ ਦੀ ਫਰਮਾਇਸ਼ ਤੇ ਜਿਹੜੀ ਚੰਗੀ ਘੋੜੀ, ਰਾਜੀ ਘੋੜੀ ਜਾਂ ਕਹਿ ਦਈਏ ਸਾਊ ਠੰਡੀ ਸਵਾਰੀ ਵਾਲੀ ਘੋੜੀ ਲੈਣੀ ਚਾਹੁੰਦੇ ਆ, ਪਰ ਪੈਸੇ ਲਾਉਣੇ ਆ ਜਾਂ ਬਜਟ ਹੈਗਾ ਭਰਾਵਾਂ ਦਾ ਥੋੜਾ, ਤਾਂ ਮਿੱਤਰੋ ਅੱਜ ਘੋੜੀ ਲਿਆਤੀ। ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਆਪਾਂ ਕਹਿ ਸਕਦੇ ਹਾਂ। ਨੁਕਰੀ ਵਛੇਰੀ ਦਿੱਤੀ, ਮੈਂ ਫੋਟੋ ਵੀ ਮੰਗਵਾ ਦੂੰ ਮਾਲਕਾਂ ਤੋਂ। ਬਹੁਤ ਟੌਪ ਦੀ ਤੇ ਚੰਗੇ ਰੇਟ 'ਚ ਵਿਕੀ ਇਹਦੀ ਬੱਚੀ, ਤੇ ਆਪਦਾ ਰੇਟ ਲੱਖੋਂ ਥੱਲੇ ਆ ਘੋੜੀ ਦਾ। ਦੂਜੀ ਗੱਲ ਇਹ ਫਾਇਦਾ ਹੋ ਜਾਣਾ ਤੁਹਾਨੂੰ, ਮੇਟ ਵੀ ਹੋ ਗਈ, ਮੇਟ ਆਪਣੇ ਵਾਲੇ ਬਾਜ ਤੋਂ ਹੋ ਗਈ ਮਿੱਤਰੋ। ਬਾਕੀ ਘੋੜੀ ਦੀ ਲੈਂਥ ਲੂੰਥ ਚੈੱਕ ਕਰ ਲਿਓ ਆ ਕੇ, ਪੂਰੀ ਵੱਡੀ ਘੋੜੀ ਆ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ ਜੀ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਅੱਜ ਤਰੀਕ ਤਿੰਨ ਜੂਨ ਦੋ ਹਜ਼ਾਰ ਪੱਚੀ ਦੀ ਵੀਡੀਓ ਆ ਦੋਸਤੋ, ਤੇ ਅੱਜ ਲਿਆਤੀ ਤੁਹਾਡੇ ਲਈ ਪੌਣੀ ਨੁਕਰੀ ਘੋੜੀ, ਨੀਲੀ ਚੰਬੀ ਵੀ ਕਹਿ ਸਕਦੇ ਹਾਂ, ਪੌਣੀ ਨੁਕਰੀ ਵੀ ਕਹਿ ਸਕਦੇ ਹਾਂ ਦੋਸਤੋ। ਰੰਗ ਰੁੰਗ ਚਿੱਟਾ ਬਹੁਤ ਆ ਤੇ ਬੱਚੇ ਪੂਰੇ ਟੌਪ ਦੇ ਨੁਕਰੇ ਦਿੰਦੀ ਆ। ਰੇਟ ਵੀ ਤੁਹਾਡੀ ਜੇਬ ਅਨੁਸਾਰ ਆ। ਸਾਊ ਠੰਡੀ ਆ, ਲੰਬੇਟ ਲਮੂਟ ਦੀ, ਵੱਡੇ ਪੇਟ ਦੀ, ਵੱਡੀ ਝੋਲੀ ਦੀ ਘੋੜੀ ਆ। ਸੋ ਦੋਸਤੋ ਵੀਡੀਓ ਸਾਰੀ ਦੇਖ ਲਓ, ਜੇ ਤੁਹਾਨੂੰ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਕਰ ਦਿਓ ਸ਼ੇਅਰ ਦੱਬ ਕੇ, ਤਾਂ ਕਿ ਜਿਹੜਾ ਵੀ ਭਰਾ ਇਦਾਂ ਦੀ ਘੋੜੀ ਲੱਭਦਾ ਉਹਦੀ ਫਰਮਾਇਸ਼ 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 ਪੂਰੀ ਹੋ ਜੇ। ਤੇ ਬਾਕੀ ਆਜੋ ਵੱਧਦੇ ਹਾਂ, ਘੋੜੀ ਦੀ ਡਿਟੇਲ ਦਿੰਦੇ ਹਾਂ ਪਹਿਲਾਂ। ਦੋਸਤੋ ਤਕਰੀਬਨ ਸੱਤ ਕੁ ਸਾਲ ਦੀ ਘੋੜੀ ਹੋਊ ਜੀ, ਨੁਕਰੇ ਬੱਚੇ ਦਿੰਦੀ ਆ। ਵਛੇਰੀ ਦੀ ਇਹਦੀ ਫੋਟੋ ਮੰਗਵਾ ਦੂੰ, ਵਛੇਰੀ ਚੰਗੇ ਰੇਟ 'ਚ ਮਾਲਕਾਂ ਨੇ ਦੱਸਿਆ ਵੀ ਸੇਲ ਹੋਈ ਹੈ, ਤੇ ਬਾਕੀ ਘੋੜੀ ਆਪਣੇ ਵਾਲੇ ਬਾਜ ਤੋਂ ਮੀਟ ਕਰਾਤੀ। ਮਿਲਦੀ ਦੀ ਫੋਟੋ ਵੀਡੀਓ ਪਰਚੀ ਮਿਲ ਜੂ। ਸਾਊ ਠੰਡੀ ਆ, ਬਾਲ ਭੌਰੀਆਂ ਦੀ ਜਮਾਂ ਸਾਫ ਆ, ਹੱਥਾਂ ਪੈਰਾਂ ਦੀ ਸਾਫ ਆ। ਖੜਨੀ ਖੁੜਨੀ ਤੁਸੀਂ ਦੇਖ ਸਕਦੇ ਆ, ਕੰਨ ਕੁੰਨ ਦੀ ਸੁਨੱਖੀ, ਲੰਬੀ ਬਹੁਤ ਆ। ਇਹੀ ਵਜ੍ਹਾ ਇਹਦੀ ਬੱਚੀ ਜਿਹੜੀ ਪੂਰੇ ਵੱਡੇ ਕੱਦ ਦੀ, ਤਾਂ ਹੀ ਚੰਗੇ ਰੇਟ 'ਚ ਵਿਕੀ ਆ। ਜਮਾਂ ਨੁਕਰੀ, ਇੱਕ ਵੀ ਦਾਗ ਨਹੀਂ ਸੀ ਬੱਚੀ ਦੇ। ਸੋ ਜੇ ਮੇਰੇ ਕਿਸੇ ਭਰਾ ਦੇ ਚੱਲਦੀ ਹੋਈ ਚਾਹਵਾਨ ਹੋਇਆ ਖਰੀਦਣ ਦਾ, ਤਾਂ ਨੰਬਰ ਮੈਂ ਥੱਲੇ ਦੇ ਤੇ, ਸੰਪਰਕ ਕਰ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।